ਜਿੱਥੇ ਬਹੁਤੀ ਗਰੀਬੀ ਅਤੇ ਫੇਮ ਇਨਸਾਨ ਨੂੰ ਤੰਗ ਕਰਦਾ ਹੈ, ਉੱਥੇ ਹੀ ਬਹੁਤਾ ਹੁਸਨ ਵੀ ਕਈ ਵੇਲੇ ਜ਼ਿੰਦਗੀ ਤਬਾਹ ਕਰਕੇ ਰੱਖ ਦਿੰਦਾ ਹੈ। ਅਜਿਹਾ ਕੁਝ ਹੀ ਹੋਇਆ ਸੀ ਅੱਜ ਤੋਂ ਤਕਰੀਬਨ ਸੈਂਤੀ ਸਾਲ ਪਹਿਲਾਂ Jasmin dhunna ਦੇ ਨਾਲ, ਜੋ ਅਚਾਨਕ ਹੀ ਗਾਇਬ ਹੋ ਗਈ ਤੇ ਆਪਣੀ ਜ਼ਿੰਦਗੀ 'ਚ ਤਿੰਨ ਤੋਂ ਜ਼ਿਆਦਾ ਫਿਲਮਾਂ ਨਹੀਂ ਕਰ ਪਾਈ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਅਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ Jasmin dhunna ਦੀ, ਜੋ ਦੁੱਧ ਵਰਗੀ ਚਿੱਟੀ, ਜਿਸ ਦੇ ਸੋਹਣੇ ਨੈਣ ਨਕਸ਼ ਤੇ ਨੀਲੀਆਂ ਅੱਖਾਂ ਸੀ, ਜਿਸ ਕਰਕੇ ਵੱਡੀਆਂ ਵੱਡੀਆਂ ਹੀਰੋਇਨਾਂ ਵੀ Jasmin ਦੇ ਅੱਗੇ ਫੇਲ ਸੀ। Jasmin ਇੱਕ ਅਜਿਹੀ ਇੰਡੀਅਨ ਐਕਟਰੈਸ ਸੀ ਜਿਸ ਨੂੰ ਰੱਬ ਨੇ ਬਹੁਤ ਜ਼ਿਆਦਾ ਸੋਹਣੀ ਬਣਾਇਆ ਸੀ। ਕਹਿੰਦੇ ਨੇ Jasmin ਦਾ ਜਨਮ ਮੁੰਬਈ 'ਚ ਹੋਇਆ ਸੀ ਤੇ Jasmin ਆਪਣੇ ਘਰਦਿਆਂ ਦੀ ਇਕਲੌਤੀ ਔਲਾਦ ਸੀ। ਘਰਦਿਆਂ ਨੇ Jasmin ਨੂੰ ਬਹੁਤ ਲਾਡਾਂ ਨਾਲ ਪਾਲਿਆ ਸੀ। ਬਚਪਨ ਤੋਂ ਹੀ Jasmin ਨੂੰ ਐਕਟਿੰਗ ਕਰਨ ਦਾ ਸ਼ੌਂਕ ਸੀ। ਜਦੋਂ ਵੀ ਸਕੂਲ ਵਿੱਚ ਕੋਈ ਪ੍ਰੋਗਰਾਮ ਹੁੰਦਾ ਤਾਂ Jasmin ਜ਼ਰੂਰ ਹਿੱਸਾ ਲੈਂਦੀ। ਇੱਕ ਵਾਰ ਸਕੂਲ ਵਿੱਚ ਫੰਕਸ਼ਨ ਸੀ ਤਾਂ ਉੱਥੇ ਇੱਕ ਫੇਮਸ ਡਾਇਰੈਕਟਰ ਐਂਡ ਪ੍ਰੋਡਿਊਸਰ ਪੁੱਜਿਆ ਹੋਇਆ ਸੀ। ਉਸ ਨੂੰ Jasmin ਦੀ ਐਕਟਿੰਗ ਬਹੁਤ ਜ਼ਿਆਦਾ ਪਸੰਦ ਆਈ ਤੇ ਉਸਨੇ ਉਸ ਸਮੇਂ ਹੀ Jasmin ਨੂੰ ਫਿਲਮ ਲਈ ਆਫਰ ਕਰ ਦਿੱਤਾ। ਉਸ ਵੇਲੇ Jasmin ਦੀ ਉਮਰ ਤਕਰੀਬਨ ਤੇਰਾਂ ਸਾਲ ਸੀ ਤੇ ਉਸ ਸਮੇਂ ਉਸ ਦੀ ਫਿਲਮ ਬਾਈ ਸਾਲ ਦੇ ਵਿਨੋਦ ਖੰਨਾ ਨਾਲ ਆਈ, ਜਿਸ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਸ ਤੋਂ ਬਾਅਦ Jasmin ਮਾਡਲਿੰਗ ਕਰਨ ਲੱਗੀ ਤੇ ਬਾਅਦ 'ਚ ਉੱਨੀ ਸੌ ਚੁਰਾਸੀ ਵਿੱਚ Jasmin ਦੀ ਇੱਕ ਹੋਰ ਫਿਲਮ ਆਈ, ਪਰ ਇਹ ਦੋਵੇਂ ਫਿਲਮਾਂ ਇੰਨੀਆਂ ਖਾਸ ਨਹੀਂ ਗਈਆਂ। ਇਸ ਤੋਂ ਬਾਅਦ ਫਿਰ ਸੰਨ ਆਈ ਉੱਨੀ ਸੌ ਪਚਾਸੀ, ਜਦੋਂ Jasmin ਦੇ ਹੁਸਨ ਦੇ ਚਰਚੇ ਚਾਰੇ ਪਾਸੇ ਹੋਣ ਲੱਗੇ ਸੀ। ਉਸ ਵੇਲੇ ਰਾਮਸੇ ਬ੍ਰਦਰ, ਜੋ ਕਿ ਭੂਤਾਂ ਦੀਆਂ ਕਾਫੀ ਫਿਲਮਾਂ ਬਣਾ ਚੁੱਕੇ ਸੀ, ਉਹ ਇੱਕ ਨਵੀਂ ਮੂਵੀ ਬਣਾ ਰਹੇ ਸੀ ਜਿਸ ਦਾ ਨਾਮ ਸੀ ਵੀਰਾਨਾ, ਤੇ ਉਹਨਾਂ ਨੂੰ ਇੱਕ ਅਜਿਹੀ ਕੁੜੀ ਚਾਹੀਦੀ ਸੀ ਜੋ ਬਹੁਤ ਸੋਹਣੀ ਹੋਵੇ ਤੇ ਉਦੋਂ ਉਹਨਾਂ ਨੂੰ ਫਿਰ Jasmin ਮਿਲੀ। ਫਿਰ Jasmin ਦੇ ਇਸ ਫਿਲਮ 'ਚ ਕਾਫੀ ਬੋਲਡ ਸੀਨ ਕਰਵਾਏ ਗਏ ਤੇ ਇਸ ਫਿਲਮ 'ਚ Jasmin ਭੂਤਨੀ ਬਣੀ ਸੀ ਤੇ ਫਿਲਮ 'ਚ ਮੁੰਡਿਆਂ ਨੂੰ ਆਪਣੇ ਵਸ 'ਚ ਕਰਕੇ ਮਾਰ ਦਿੰਦੀ ਸੀ। ਇਸ ਫਿਲਮ ਵਿੱਚ ਬਹੁਤ ਜ਼ਿਆਦਾ ਬੋਲਡ ਸੀਨ ਸੀ, ਇਸ ਕਰਕੇ ਸੈਂਸਰ ਬੋਰਡ ਨੇ ਛਿਆਲੀ ਸੀਨ ਕੱਟ ਕਰਨ ਨੂੰ ਕਹੇ। ਇਹ ਸਭ ਕਰਨ ਤੋਂ ਬਾਅਦ ਇਹ ਮੂਵੀ ਉੱਨੀ ਸੌ ਅਠਾਸੀ 'ਚ ਰਿਲੀਜ਼ ਹੋਈ ਤਾਂ ਬਹੁਤ ਹੀ ਜ਼ਿਆਦਾ ਹਿੱਟ ਹੋਈ। Jasmin ਰਾਤੋਂ ਰਾਤ ਸਟਾਰ ਬਣ ਗਈ। Jasmin ਦੇ ਬੋਲਡ ਸੀਨ ਤੇ ਭੂਤਾਂ ਵਾਲੇ ਕਿਰਦਾਰ ਨੇ ਲੋਕਾਂ ਤੇ ਜਾਦੂ ਕਰ ਦਿੱਤਾ। ਚਾਰੇ ਪਾਸੇ ਬਸ Jasmin Jasmin ਹੋਣ ਲੱਗਾ। ਇਹ ਫਿਲਮ ਉੱਨੀ ਸੌ ਅਠਾਸੀ 'ਚ ਸਭ ਫਿਲਮਾਂ ਤੋਂ ਜ਼ਿਆਦਾ ਹਿੱਟ ਹੋਈ ਤੇ ਸਭ ਤੋਂ ਵੱਧ ਕਮਾਈ ਕੀਤੀ। ਉਸ ਵੇਲੇ ਕਹਿੰਦੇ ਨੇ ਇਸ ਫਿਲਮ ਨੇ ਫਿਲਮ ਦੇ ਖਰਚੇ ਤੋਂ ਦਸ ਗੁਣਾ ਕਮਾਈ ਕੀਤੀ ਏ। ਇਸ ਫਿਲਮ ਤੋਂ ਬਾਅਦ Jasmin ਨੂੰ ਕਈ ਫਿਲਮਾਂ 'ਚੋਂ ਆਫਰ ਆਉਣ ਲੱਗੇ ਤੇ Jasmin ਨੇ ਕਈ ਫਿਲਮਾਂ ਸਾਈਨ ਕੀਤੀਆਂ। ਬਸ ਫਿਰ ਉਹੀ ਟਾਈਮ ਸੀ, ਉਸ ਟਾਈਮ ਤੋਂ ਬਾਅਦ Jasmin ਗਾਇਬ ਹੋ ਗਈ।
ਤੇ ਕਦੇ ਨਹੀਂ ਲੱਭੀ। ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਸਮੇਂ ਫਿਲਮ ਇੰਡਸਟਰੀ ਤੇ ਅੰਡਰਵਰਲਡ ਦਾ ਬਹੁਤ ਦਬਦਬਾ ਸੀ ਤੇ ਉਸ ਸਮੇਂ ਡਾਨ ਦਾਊਦ ਇਬਰਾਹਿਮ ਨੂੰ ਜੈਸਮੀਨ ਪਸੰਦ ਆ ਗਈ ਤੇ ਉਹ ਉਸ ਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਸੀ। ਕਹਿੰਦੇ ਨੇ ਉਸ ਸਮੇਂ ਡਾਨ ਜੋ ਵੀ ਕਹਿੰਦਾ ਸੀ ਉਹੀ ਹੁੰਦਾ ਸੀ। ਕਿਸ ਨੂੰ ਫਿਲਮ 'ਚ ਰੱਖਣਾ ਤੇ ਕੱਢਣਾ, ਫਿਲਮ ਦਾ ਪ੍ਰੋਫਿਟ ਤੇ ਫਿਲਮ 'ਚ ਪੈਸੇ ਲਾਉਣੇ, ਸਭ ਕੰਮ 'ਚ ਡਾਨ ਦਾ ਹੁਕਮ ਚੱਲਦਾ ਸੀ। ਬਸ ਕਹਿੰਦੇ ਨੇ ਫਿਰ ਦਾਊਦ ਇਬਰਾਹਿਮ ਦੀਆਂ ਧਮਕੀਆਂ ਤੋਂ ਡਰਦੀ ਜੈਸਮੀਨ ਵੀ ਕਿਤੇ ਚਲੀ ਗਈ। ਕਈ ਲੋਕ ਤੇ ਕਈ ਨਿਊਜ਼ ਚੈਨਲ ਆਪਣੀਆਂ ਵੱਖ-ਵੱਖ ਕਹਾਣੀਆਂ ਦੱਸਦੇ ਨੇ। ਕਈਆਂ ਦੀ ਥਿਊਰੀ ਇਹ ਵੀ ਹੈ ਕਿ ਜੈਸਮੀਨ ਨੂੰ ਦਾਊਦ ਇਬਰਾਹਿਮ ਦੇ ਲੋਕਾਂ ਨੇ ਕਿਡਨੈਪ ਕਰ ਲਿਆ ਸੀ। ਤਕਰੀਬਨ ਉਨੱਤੀ ਸਾਲ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਹਿੰਦੁਸਤਾਨ ਟਾਈਮਜ਼ ਨੂੰ ਰਾਮਸੇ ਬ੍ਰਦਰ ਨੇ ਇੰਟਰਵਿਊ ਦਿੱਤੀ ਤੇ ਇੰਟਰਵਿਊ ਵਿੱਚ ਕਿਹਾ ਕਿ ਜੈਸਮੀਨ ਦੀ ਮਾਂ ਠੀਕ ਨਹੀਂ ਸੀ। ਜੈਸਮੀਨ ਆਪਣੀ ਮਾਂ ਦੀ ਕੇਅਰ ਕਰਦੀ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਦੀ ਡੈਥ ਹੋ ਗਈ ਤੇ ਜੈਸਮੀਨ ਨੇ ਵੀ ਫਿਲਮਾਂ ਬਣਾਉਣੀਆਂ ਛੱਡ ਦਿੱਤੀਆਂ ਤੇ ਜੈਸਮੀਨ ਹੁਣ ਵਿਦੇਸ਼ ਰਹਿੰਦੀ ਏ ਤੇ ਕਦੇ-ਕਦੇ ਮੁੰਬਈ ਆਉਂਦੀ ਏ। ਪਰ ਯਾਰੋ, ਇੰਨਾ ਨਾਮ ਬਣਾ ਕੇ ਕੋਈ ਇੰਨੀ ਜਲਦੀ ਪਿੱਛੇ ਨਹੀਂ ਹੋ ਸਕਦਾ। ਹੁਣ ਤੱਕ ਤਕਰੀਬਨ ਸੈਂਤੀ ਸਾਲ ਹੋ ਚੁੱਕੇ ਨੇ, ਜੈਸਮੀਨ ਸਾਹਮਣੇ ਹੀ ਨਹੀਂ ਆਈ। ਕੀ ਚੱਕਰ ਹੋ ਸਕਦਾ ਹੈ? ਜੈਸਮੀਨ ਕਿੱਥੇ ਹੈ? ਕੀ ਹੋਇਆ ਉਸ ਨਾਲ? ਇਹ ਤਾਂ ਰੱਬ ਹੀ ਜਾਣਦਾ ਹੈ। ਪਰ ਚਾਰੇ ਪਾਸੇ ਇਹੀ ਗੱਲ ਆ ਕਿ ਜੈਸਮੀਨ ਦਾ ਸੋਹਣਾਪਨ, ਅੱਤ ਦਾ ਹੁਸਨ ਇਸ ਫਿਲਮਾਂ ਵਾਲੀ ਸੋਹਣੀ ਭੂਤਨੀ ਮੁਟਿਆਰ ਨੂੰ ਲੈ ਬੈਠਾ। ਬਾਕੀ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਵੀ ਤੁਸੀਂ ਹੋਰ ਕਿਸ ਇਨਸਾਨ ਤੇ ਵੀਡੀਓ ਦੇਖਣਾ ਚਾਹੁੰਦੇ ਹੋ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।
हम मर जाएंगे।